ਪਰ ਹਿੰਦੀ ਚ ਬੋਲੇ ਨਹੀਂ ਸੋਡੇ ਨਾਲ ਇੱਕ ਆਪਣੀ ਤਾਮਲ ਚ ਬੋਲਿਆ ਦੂਜਾ ਅੰਗਰੇਜ਼ੀ ਚ ਬੋਲਿਆ ਮੈਂ ਇਹਨਾਂ ਲੋਕਾਂ ਦੇ ਸੂਬਿਆਂ ਜਾ ਕੇ ਆਇਆ ਕੇਰਲਾ ਆਂਧਰਾ ਤੇਲਗਾਨਾ ਤਾਮਲ ਲਾਡੂ ਪੱਛਮੀ ਬੰਗਾਲ ਇਹ ਲੋਕ ਆਪਣੀ ਬੋਲੀ ਨੂੰ ਆਪਣੀ ਜਾਨ ਤੋਂ ਜ਼ਿਆਦਾ ਪਿਆਰ ਕਰਦੇ ਆ ਹਾਲਾਂਕਿ ਇਹਨੂੰ ਪਤਾ ਸੀ ਵੀ ਇਹ ਕਿਸੇ ਹਾਈ ਕੋਰਟ ਕਿਸੇ ਸੁਪਰੀਮ ਕੋਰਟ ਨਹੀਂ ਇਹ ਸਿਆਸੀ ਮਸਲੇ ਆ ਸਰਕਾਰਾਂ ਨੇ ਕਾਨੂੰਨ ਲੈ ਕੇ ਆਂਦਿਆ ਸਰਕਾਰਾਂ ਨੇ ਹੀ ਰੱਦ ਕਰਨੇ ਆਸੀਂ ਕਿਸੇ ਵੀ ਕੋਰਟ ਨਹੀਂ ਜਾਵਾਂਗੇ ਸੋ ਹੋ ਸਕਦਾ ਹੈ ਕਿਉਂਕਿ ਇਹ ਜਿਹੜੀ ਸਰਕਾਰ ਆ ਜਾਂ ਇਹਦਾ ਮੁੱਖ ਮੰਤਰੀ ਹੈ ਇਹਨਾਂ ਨੂੰ ਥੁੱਕ ਕੇ ਚੜਨ ਦੀ ਆਦਤ ਪੈ ਗਈ ਹੈ ਪਤਾ ਹੁਣ ਵੀ ਲੱਗਿਆ ਵੀ ਲੋਕ ਸਾਡਾ ਥੁੱਕਿਆ ਹੋਇਆ ਚਟਾਉਣਗੇ ਕਿਉਂ ਨਾ ਉਦੋਂ ਪਹਿਲਾਂ ਜਿਹੜੀ ਗੇਂਦ ਆ ਹਾਈ ਕੋਰਟ ਦੇ ਪਾਲੇ ਸਿੱਟ ਦਿੱਤੀ ਜਾਵੇ ਵੀ ਲੋ ਜੀ ਹਾਈ ਕੋਰਟ ਦਾ ਫੈਸਲਾ ਆ ਗਿਆ ਤੇ ਆਪਾਂ ਪਿੱਛੇ हट ਗਏ। ਅਗਲੀ ਗੱਲ ਸਾਡੀ ਲੜਾਈ ਇਕੱਲੀ ਇੱਥੋਂ ਤੱਕ ਸੀਮਿਤ ਨਹੀਂ ਆ ਕਿ ਅਸੀਂ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਨੀਤੀ ਆ ਨੂੰ ਇੱਕ ਵਾਰੀ ਰਿਕਵਾਂ ਲਿਆ ਜਿੰਨਾ ਚਿਰ ਤੁਹਾਡੇ ਜ਼ਮੀਨਾਂ ਦੇ ਨੰਬਰ ਬਹਾਲ ਨਹੀਂ ਹੁੰਦੇ ਇਹ ਨੋਟੀਫਿਕੇਸ਼ਨ ਰੱਦ ਨਹੀਂ ਹੁੰਦਾ ਇਹ ਲੜਾਈ ਉਦੋਂ ਤੱਕ ਜਾਰੀ ਰਹਿਣੀ ਚਾਹੀਦੀ ਆ। ਸਤਿੰਦਰ ਜੈਨ ਵਰਗੇ ਸਤਿੰਦਰ ਜੈਨ ਮੈਨੂੰ ਕੱਲ ਜੋ ਪਟਵਾਰੀ ਮਿਲੇ ਮੇਰੇ ਪਿੰਡ ਆਏ ਕੋਈ ਮਸਲਾ ਸੀਗਾ ਮਿੰਤੀ ਦਾ ਉਹ ਕਹਿੰਦੇ ਭਾਈ ਸਤਿੰਦਰ ਜੈਨ ਜਿਹੜਾ ਕਿ ਚੋਰ ਆ ਦਿੱਲੀਆ ਲੁਟੇਰਾ ਜਿਹੜਾ ਹੁਣ ਪਿੱਛੇ ਤਿਹਾਰ ਜੇਲ ਕੱਟ ਕੇ ਆਇਆ ਉਹ ਸਤਿੰਦਰ ਜੈਨ ਪੰਜਾਬ ਦੇ ਪਟਵਾਰੀਆਂ ਨੂੰ ਪੰਜਾਬ ਦੇ ਤਹਿਸੀਲਦਾਰਾਂ ਨੂੰ ਪੰਜਾਬ ਦੇ ਐਸਟੀਮਾਂ ਨੂੰ ਕਹਿ ਰਿਹਾ ਕਿ ਤੁਸੀਂ ਲੋਕਾਂ 'ਚ ਜਾਓ ਲੋਕਾਂ ਨੂੰ ਇਹ ਨੀਤੀ ਬਾਰੇ ਸਮਝਾਓ ਉਹਨਾਂ ਦੀਆਂ ਮੀਟਿੰਗਾਂ ਲੈ ਰਿਹਾ ਹੈ ਤੁਹਾਨੂੰ ਲੱਗਦਾ ਵੀ ਇਸ ਵੇਲੇ ਪੰਜਾਬ ਦਾ ਮੁੱਖ ਮੰਤਰੀ ਭਵੰਤਮਾਨ ਹੈ ਇਸ ਵੇਲੇ ਇੱਥੇ ਸ਼ਿਸ਼ਟਿੰਦਰ ਜਾਨ ਵਰਗੇ ਸੁਸੋਦੀਏ ਵਰਗੇ ਬਾਬੇ ਕੁਮਾਰ ਮਰਗੇ ਜਾਂ ਕੇਜਰੀਵਾਲ ਵਰਗੇ ਪੰਜਾਬ ਨੂੰ ਭਰਾਵੋ ਚਲਾ ਰਹੇ ਆ ਤੁਸੀਂ ਇੱਕ ਗੱਲ ਸੁਣੀ ਹੋਣੀ ਆ ਉਹ ਬਾਬਾ ਬੜਾ ਵਾਇਰਲ ਹੋਇਆ ਜਿਹੜਾ ਬਾਬਾ ਕਹਿੰਦਾ ਕਿ ਜੇ ਸਾਡੇ ਖੱਤੇ ਚ ਪੈਰ ਪਾ ਲਿਆ ਤਾਂ ਮੈਂ ਢੇਰੀਆਂ ਲਾ ਦੂੰਗਾ ਤੇ 5 ਦਿਨ ਪੋਸਟਮਾਰਟਮ ਹੋਈ ਜਾਊਗਾ ਉਹ ਖਬਰ ਕਹਿੰਦੇ ਸ਼ੋਧੀਆਂ ਕੋਲ ਚਲੀ ਗਈ ਗਰੁੱਪਾਂ ਚਲੀ ਗਈ ਕਹਿੰਦਾ ਸੋਧਿਏ ਨੇ ਆਪਣੇ ਬੰਦਿਆਂ ਨੂੰ ਕਿਹਾ ਆਪਣੀ ਟੀਮ ਨੂੰ ਕਿਹਾ ਕਿ ਕੋਈ ਬੰਦਾ ਰੀਲਾਂ ਬਣਾ ਕੇ ਪਾਓ ਕੋਈ ਮੀਡੀਆ ਚ ਗੱਲ ਲਿਜਾਓ ਕਿ ਇਹ ਹੁਣ ਤਾਂ ਸਰਕਾਰ ਨੇ ਬਹੁਤ ਤਰੱਕੀ ਕਰ ਲਈ ਸਿਹਤ ਵਿਭਾਗ ਦੇ ਵਿੱਚ ਪੋਸਟਮਾਰਟਮ ਘੰਟੇ ਜੀ ਕਰ ਦਿੰਨੇ ਆ ਉਹ ਪੰਜਾਬ ਦੀ ਗੱਲ ਹੀ ਨਹੀਂ ਸਮਝ ਰਹੀ ਬਾਬਾ ਕਿਹੜੇ ਪੋਸਟਮਾਰਟਮ ਦੀ ਗੱਲ ਕਰ ਰਿਹਾ ਹੈ ਸੋ ਜਿਹੜੇ ਪੰਜਾਬ ਦੀ ਤਸਵੀਰ ਨਹੀਂ ਸਮਝਦੇ ਜਿਹੜੇ ਪੰਜਾਬ ਦੇ ਲੋਕਾਂ ਦਾ ਦਰਦ ਨਹੀਂ ਸਮਝਦੇ ਜਿਹੜੇ ਪੰਜਾਬ ਦੇ ਲੋਕਾਂ ਦੇ ਜਜ਼ਬਾਤ ਨਹੀਂ ਸਾਂਦੇ ਉਹ ਅੱਜ ਪੰਜਾਬ ਨੂੰ ਚਲਾ ਰਹੇ ਆ ਭਰਾਵੋ ਸੋ ਇਸ ਕਰਕੇ ਸਾਨੂੰ ਅੱਜ ਮੈਂ ਪਿੰਡਾਂ 'ਚ ਗਿਆ ਛੋੜਿਆ ਸਾਰੇ ਜਿੰਨੇ ਪਿੰਡ ਨੇ ਜਿਹੜੇ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਆ ਮੈਂ ਲੋਕਾਂ ਨੂੰ ਪੁੱਛਿਆ ਮੈਂ ਕਿਹਾ ਵੀ ਜ਼ਮੀਨਾ ਦੇਣ ਨੂੰ ਤਿਆਰ ਆਂ ਕਹਿੰਦੇ ਮਰ ਜਾਾਂਗੇ ਮਾਰ ਦੇਾਂਗੇ ਜ਼ਮੀਨਾਂ 'ਚ ਪੈਰ ਨਹੀਂ ਪਾਣ ਦੇਣਾ ਮੇਰਾ ਅਗਲਾ ਸਵਾਲ ਸੀ ਮੈਂ ਕਿਹਾ ਜੇ ਸਾਨੂੰ ਕੋਈ 10 ਕਰੋੜ 20 ਕਰੋੜ 50 ਕਰੋੜ ਰੁਪਇਆ ਦੇ ਦੇ ਜ਼ਮੀਨਾਂ ਤੇ ਇਹਨੂੰ ਤਿਆਰ ਹੋ ਜਾਓਗੇ ਕਈ ਤਾਂ ਉਹਦੀ ਅੰਦਰ ਮਨਾਂ 'ਚ ਕਿਹਾ ਲੱਡੂ ਫਟਣ ਲੱਗ ਗਏ ਸੀ ਵੀ ਅੱਛਾ 50 ਕਰੋੜ ਮਿਲ ਜੇ ਤਾਂ ਵੇਚ ਦੇਾਂਗੇ ਆ ਜਿੰਨੇ ਪੰਡਾਲ 'ਚ ਬੈਠੇ ਹੋ ਪੂਰੇ ਪੰਜਾਬ 'ਚੋਂ ਲੋਕ ਆਏ ਹੋ ਅਸੀਂ ਇਹ ਗੱਲ ਬੜੇ ਚਿਰ ਤੋਂ ਬਾਰ ਬਾਰ ਕਹਿੰਦੇ ਆ ਰਹੇ ਹਾਂ ਕਿ ਤੁਹਾਡੀ ਧਰਤੀ ਕਿਸੇ ਵੀ ਕੀਮਤ ਤੇ ਇਹਨਾਂ ਨੇ ਛੱਡਣੀ ਨਹੀਂ ਚਾਹੇ 100 ਕਰੋੜ ਚਾਹੇ 500 ਕਰੋੜ ਨੂੰ ਕਿਲਾ ਲੈਣਾ ਪਵੇ ਚਾਹੇ ਤੁਹਾਡੀ ਧਰਤੀ ਦੇ ਬਰਾਬਰ ਤੁਹਾਡੀ ਮਿੱਟੀ ਦੇ ਬਰਾਬਰ ਪੈਸੇ ਲੈ ਕੇ ਤੋਲ ਦੇਣਗੇ ਤੁਹਾਨੂੰ ਇਹਨਾਂ ਜ਼ਮੀਨਾਂ ਤੋਂ ਬੇਲੇ ਕਰਨਾ ਹੀ ਕਰਨਾ ਸੋ ਇਸ ਕਰਕੇ ਕਹਿੰਦੇ ਆ ਕਿ ਧਰਤੀ ਦੀ ਕੀਮਤ ਬਹੁਤ ਜ਼ਿਆਦਾ ਆ ਇਹ ਦੁਨੀਆ ਦੀ ਬੇਸ਼ਕੀਮਤੀ ਧਰਤੀਓਂ ਭਾਗਾ ਵਾਲਿਓਂ ਕਰਮਾਂ ਵਾਲਿਓ ਕਿ ਧਰਤੀ ਤੇ ਪੈਦਾ ਹੋਇਓਂ ਧਰਤੀ ਤੇ ਜੰਮੇ ਹੋ ਆ ਸਾਰਾ ਖਿੱਤਾ ਚੜਦਾ ਪੰਜਾਬ ਹੋਵੇ ਲੈਂਦਾ ਪੰਜਾਬ ਹੋਵੇ ਆ ਪੱਛਮੀ ਯੂਪੀ ਦਾ ਏਰੀਆ ਹੋਵੇ ਹਰਿਆਣਾ ਹੋਵੇ ਚਾਹੇ ਨਾਲ ਲੱਗਦਾ ਰਾਜਸਥਾਨ ਹੋਵੇ ਇਹ ਧਰਤੀ ਦੇ ਉੱਤੇ ਇਹ ਖਿੱਤੇ ਦੇ ਉੱਤੇ ਪੂਰੀ ਦੁਨੀਆ ਦੀ ਅੱਖ ਆ ਪ੍ਰਭੂ ਪੂਰੀ ਦੁਨੀਆ ਦੀ ਅੱਖ ਹੈ ਜਿਹੜੇ ਮਰਜ਼ੀ ਕਾਲੇ ਕਾਨੂੰਨ ਲੈ ਕੇ ਆਉਣ ਜਿਹੜੀਆਂ ਮਰਜ਼ੀ ਨੀਤੀਆਂ ਲੈ ਕੇ ਆਉਣ ਜਿਹੜੇ ਮਰਜ਼ੀ ਸਾਨੂੰ ਲਾਸ਼ ਦੇਣ ਹਰ ਹਾਲ ਦੇ ਵਿੱਚ ਤੁਹਾਨੂੰ ਜ਼ਮੀਨਾਂ ਤੋਂ ਖਾਲੀ ਕਰਕੇ ਵਿਲੇ ਕੱਢ ਦੇਣਾ ਮੈਂ ਕਹਿਣਾ ਚਾਹੁੰਦਾ ਆ ਤੁਹਾਡੇ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਥ੍ਰੀਕੇ ਹੋਣ ਗਿੱਲ ਹੋਵੇ ਚਾਹਿਆ ਸਨੇਤ ਪਿੰਡ ਹੋਵੇ ਚਾਹੇ ਹੋਰ ਪਿੰਡ ਹੋਣਾ ਇਹ ਪਿੰਡਾਂ ਨੂੰ ਕੌਣ ਖਾ ਗਿਆ ਸ਼ਹਿਰ ਲੁਧਿਆਣਾ ਖਾ ਗਿਆ ਇਹ ਜ਼ਮੀਨਾਂ ਵੇਚੀਆਂ ਕਿਨੇ ਸਾਡੇ ਲੋਕਾਂ ਨੇ ਮੈਂ ਇੱਕ ਪਿੰਡ ਦੇ ਸਰਪੰਚ ਨੂੰ ਪੁੱਛਿਆ ਮਖਾ ਬਾਈ ਹੁਣ ਜ਼ਮੀਨ ਵੇਚੇਗਾ ਕਿ ਨਹੀਂ ਕਹਿੰਦਾ ਬਾਈ ਤੀਜੀ ਵਾਰੀ ਜ਼ਮੀਨ ਵੇਚਦੇ ਹਾਂ ਤੀਜੀ ਵਾਰੀ ਕਹਿੰਦਾ 1993 ਦੇ ਵਿਚਵੇਂ 50 ਲੱਖ ਨੂੰ ਕਿੱਲਾ ਵੇਚਿਆ ਸੀ ਜਿਹੜਾ 10-20 ਹਜ਼ਾਰ ਨੂੰ ਕਿੱਲਾ ਹੋਣਾ ਮਖਾ ਹੁਣ ਕਿਉਂ ਵੇਚਣ ਨੂੰ ਤਿਆਰ ਐ ਕਹਿੰਦਾ ਕਰਜ਼ਾ ਹੁਣ ਵੀ ਦੇਣਾ ਮਖਾ ਤੂੰ ਉਦੋਂ 50 ਲੱਖ ਨੂੰ ਕਿੱਲਾ ਵੇਚਿਆ ਚਾਹੇ 100 ਕਿੱਲਾ ਬਣਾ ਲੰਦਾ ਕਹਿੰਦਾ ਬਾਈ ਬਣੀ ਨਹੀਂ ਇਹ ਬਾਨੀ ਬੁੰਨੀ ਨਹੀਂ ਬਾਈ ਜਿਹੜਾ ਭਵੰਤ ਕਹਿੰਦਾ ਲੁਧਿਆਣੇ ਵੇਚ ਦਿਓ ਭਿੱਖੀ ਲੈ ਲਿਓ ਉਹ ਭਿੱਖੀ ਵੀ ਹੁਣ 80 ਲੱਖ ਨੂੰ ਟੱਬਾ ਹੋ ਗਿਆ ਆ ਬਟਿੰਡੇ ਪਹਾੜੇ ਵਾਲੇ ਪਾਸੇ ਮਲੋਟ ਵਾਲੇ ਪਾਸੇ ਵੀ ਜ਼ਮੀਨਾਂ ਨਹੀਂ ਮਿਲਦੀਆਂ ਆ ਜਿਨ੍ਹਾਂ ਨੇ ਪਟੰਡੇ ਕਲੋਨੀ ਚ ਆਪਣੀਆਂ ਜ਼ਮੀਨਾਂ ਵੇਚੀਆਂ 2-2 4-4 ਕਰੋੜ ਨੂੰ ਕਿੱਲੇ 5-5 ਕਰੋੜ ਨੂੰ ਕਿੱਲੇ ਉਹ ਝੋਲੇ ਪਰੇ ਫਿਰਦੇ ਆ ਰੁਪਿਆ ਦੇ ਝੋਲੇ ਗਾਹਾਂ ਜ਼ਮੀਨ ਨਹੀਂ ਮਿਲਦੀ ਦੁਨੀਆ ਦੀ 70% ਧਰਤੀ ਉਪਜਾਊ ਜ਼ਮੀਨ ਦੁਨੀਆ ਦੇ 12-13 ਬੰਦੇ ਖਰੀਦ ਚੁੱਕੇ ਆ ਹਿਸਾਬ ਲਾ ਲਓ ਗੱਲ ਕਿੱਧਰ ਨੂੰ ਜਾ ਰਹੀ ਹੈ ਇਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਜੇ ਤੁਹਾਨੂੰ ਗੁਲਾਮ ਬਣਾਉਣਾ ਹੈ ਤੁਹਾਡੇ ਭੋਜਨ ਤੇ ਕਬਜ਼ਾ ਕਰਨਾ ਪੈਣਾ ਟਾਡੇ ਭੋਜਨ ਤੇ ਕਬਜ਼ਾ ਕਰਨ ਲਈ ਤੁਹਾਡੀਆਂ ਜ਼ਮੀਨਾਂ ਦੱਪਣਗੇ ਸੋ ਪੰਜਾਬੀਓ 229 30 ਤੱਕ ਜਾਂਦਿਆਂ ਜਾਂਦਿਆਂ ਡਬਲਯੂਟੀਓ ਦੇ ਸਮਝੌਤਿਆਂ ਦੇ ਮੁਤਾਬਕ ਆਹ ਸੋਡੇ ਬਾਰਡਰ ਖੁੱਲਣੇ ਹੀ ਖੁੱਲਣੇ ਆਈ ਮੈਨੇ ਭਾਰਤ ਮਾਲਾ ਦੀਆਂ ਸੜਕਾਂ 20 ਫੁੱਟੀਆਂ ਬਣਾਤੀਆਂ ਰੇਲ ਦੀਆਂ ਲੀਹਾਂ ਕੱਢ ਰਹੇ ਆ ਮੈਟਰੋ ਜਿਹੜੀ ਬੁਲਟ ਟ੍ਰੇਨ ਚਲਾ ਰਹੇ ਆ ਸੋ ਸਾਰੀਆਂ ਸਕੀਮਾਂ ਹੋਈਆਂ ਪਰ ਉਹਦੂ ਪਹਿਲਾਂ ਪਹਿਲਾਂ ਸੋਡੇ ਕੋਲੇ ਇਹ ਜ਼ਮੀਨਾਂ ਨਾਲ ਲੋਕਾਂ ਨੇ ਖੋਹ ਲੈਣੀਆਂ ਨੇ ਅੱਜ ਦੀ ਤਾਜ਼ਾ ਖਬਰ ਸੁਣ ਲਓ ਜੰਮੂ ਕਸ਼ਮੀਰ ਦੇ ਵਿੱਚ 25 ਕਿਤਾਬਾਂ ਦੇ ਉੱਤੇ ਪਾਬੰਦੀ ਲਾਤੀ ਸਰਕਾਰ ਨੇ ਕਿਤਾਬਾਂ ਤੇ ਹੁਣ ਸਰਕਾਰਾਂ ਨੂੰ ਬੰਦੇ ਨਹੀਂ ਕਿਤਾਬਾਂ ਵੀ ਡਰਾਉਂਦੀਆਂ ਨੇ ਅੱਖਰ ਵੀ ਡਰਾਉਣ ਲੱਗੇ ਸ਼ਬਦ ਵੀ ਡਰਾਉਣ ਲੱਗੇ ਇਹ ਤੁਹਾਡੀ ਜਿਹੜੀ ਜ਼ਬਾਨ ਬੰਦੀ ਕੀਤੀ ਜਾ ਰਹੀ ਹੈ ਜ਼ਬਾਨ ਦੀ ਤਾਲਾ ਬੰਦੀ ਹੋ ਰਹੀ ਹੈ ਇਹ ਤੁਹਾਡੀ ਸੋਚ ਨੂੰ ਵੀ ਗੁਲਾਮ ਬਣਾਉਣਾ ਹੈ ਇਹ ਨੀਤੀਆਂ ਲੈ ਕੇ ਆਉਣਗੇ ਇਸ ਕਰਕੇ ਕਹਿੰਦੇ ਆ ਇਕੱਠੇ ਹੋ ਜਾਓ ਅਗਲੀ ਮੇਰੀ ਬੇਨਤੀ ਆ 2 ਮਿੰਟ ਛੋੜੇ ਹੋਰ ਲੈਣੇ ਆ ਪੰਜਾਬ ਦੀ ਡੈਮੋਗ੍ਰਾਫੀ ਬਦਲ ਚੁੱਕੀ ਆ ਪੰਜਾਬ ਨੂੰ ਜਿਵੇਂ ਮੈਂ ਪਹਿਲਾਂ ਜਿਵੇਂ ਮੈਂ ਪਹਿਲਾਂ ਕਿਹਾ ਕਿ ਪੰਜਾਬ ਨੂੰ ਬਸਤੀ ਬਣਾ ਕੇ ਬਰਬਾਦ ਕੀਤਾ ਜਾ ਰਿਹਾ ਹੈ ਪੰਜਾਬ ਦੇ ਅੰਦਰ ਬਾਹਰਲੇ ਬੰਦਿਆਂ ਦੀਆਂ ਵੋਟਾਂ ਬਣਨੀਆਂ ਬਾਹਰਲੇ ਬੰਦਿਆਂ ਨੂੰ ਜ਼ਮੀਨ ਖਰੀਦਣਾ ਇੱਥੇ ਆ ਕੇ ਤੇ ਬਾਹਰਲੇ ਬੰਦਿਆਂ ਨੂੰ ਨੌਕਰੀਆਂ ਮਿਲਣੀਆਂ ਬੜਾ ਖਤਰਨਾਕ ਆ ਇਹ ਆ ਪੰਜਾਬ ਸਰਕਾਰ ਨੇ ਪੰਜ ਬੰਦੇ ਰੱਖੇ ਆ ਬਟਰਨੀ ਇੰਸਪੈਕਟਰ ਪਸ਼ੂ ਪਾਲਣ ਵਿਭਾਗ ਦੇ ਵਿੱਚ ਦੋ ਹਰਿਆਣੇ ਦੇ ਐ ਇੱਕ ਫਤਿਹਪੁਰ ਜੂਪੀ ਦਾ ਇੱਕ ਰਾਜਸਥਾਨ ਦਾ ਇੱਕ ਕੋਈ ਬੰਦਾ ਪੰਜਾਬ ਦਾ ਪੰਜਾਂ ਚੋ ਚਾਰ ਬਾਹਰਲੇ ਆ ਆ ਤੁਹਾਡੇ ਨੇੜੇ ਆਲਮਗੀਰ ਗੁਰੂ ਘਰ ਆ ਇਤਿਹਾਸ ਗੁਰੂ ਘਰ ਆ ਸ਼੍ਰੋਮਣੀ ਕਮੇਟੀ ਦੇ ਅਧੀਨ ਆਉਂਦਾ ਹੈ ਉੱਥੇ ਵੀ ਪੰਜ ਬੰਦੇ ਗੈਰ ਪੰਜਾਬੀ ਬੰਦਿਆਂ ਨੂੰ ਸਾਡੇ ਗੁਰੂ ਘਰ ਦੇ ਵਿੱਚ ਨੌਕਰੀ ਦਿੱਤੀ ਗਈ ਆ ਸੋ ਜੇ ਪੰਜਾਬ ਦੀ ਡੈਮੋਗ੍ਰਾਫੀ ਬਦਲ ਗਈ 26 ਦੇ ਵਿੱਚ ਮਰਦਮ شمارੀ ਹੋਣੀ ਹੈ ਅਗਲੇ ਸਾਲ ਜੇ ਤੁਹਾਡੀ ਗਿਣਤੀ ਘਟ ਗਈ ਨਾ ਤੁਹਾਡੇ ਸਰਪੰਚ ਨਾ ਤੁਹਾਡੇ ਮੈਂਬਰ ਨਾ ਐਮਐਲਏ ਨਾ ਐਮਪੀ ਨਾ ਸਰਕਾਰ ਤੁਹਾਡੀ ਫਿਰ ਯਾਦ ਰੱਖੋ ਤੁਹਾਡਾ ਹਾਲ ਕੀ ਹੋਣਾ ਸੋ ਇਹ ਮੁੱਦਾ ਬਣਨਾ ਚਾਹੀਦਾ ਪੰਜਾਬ ਦੇ ਅੰਦਰ ਵੀ ਦੇ ਉਤਰਾਖੰਡ ਦਾ ਕਾਨੂੰਨ ਹੈ ਹਿਮਾਚਲ ਦਾ ਕਾਨੂੰਨ ਹੈ ਅਸਾਮ ਦਾ ਕਾਨੂੰਨ ਹੈ ਜੇ ਨਾਗaland ਦਾ ਕਾਨੂੰਨ ਹੈ ਰਾਜਸਥਾਨ ਦਾ ਕਾਨੂੰਨ ਹੈ ਕਿ ਉੱਥੇ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ ਉੱਥੇ ਬਾਹਰਲਾ ਬੰਦਾ ਨੌਕਰੀ ਨਹੀਂ ਲੈ ਸਕਦਾ ਉੱਥੇ ਬਾਹਰਲਾ ਬੰਦਾ ਵੋਟ ਨਹੀਂ ਬਣਾ ਸਕਦਾ ਇਹ ਪੰਜਾਬ ਜ ਕਾਨੂੰਨ ਕਿਉਂ ਨਹੀਂ ਲਾਗੂ ਹੋਣਾ ਚਾਹੀਦਾ ਬਿਹਾਰ ਦਾ ਯਸ਼ਵੀ যাদਬ ਲਾਲੂ ਪ੍ਰਸ਼ਾਦ যাদਬ ਦਾ ਮੁੰਡਾ ਉਹਨੇ ਐਲਾਨ ਕੀਤਾ ਬਿਹਾਰ ਚੋਣਾਂ ਦੇ ਵਿੱਚ ਉਹ ਕਹਿੰਦਾ ਜੇ ਮੈਂ ਸਰਕਾਰ ਬਣਾ ਗਿਆ ਤਾਂ ਮੈਂ ਬਿਹਾਰ ਦੇ ਡੋਮਿਸਾਈਲ ਲਈ ਇੱਕ ਨੂਨ ਲੈ ਕੇ ਆਉਂਗਾ ਕਿ ਬਿਹਾਰ ਦਾ ਡੋਮਿਸਾਈਲ ਹੀ ਉੱਥੇ ਨੌਕਰੀ ਕਰੂਗਾ ਪਰ ਪੰਜਾਬ ਤਾਂ ਯਾਰ ਇਹਨਾਂ ਨੇ ਸ਼ਾਮਲਾਟ ਬਣਾਤਾ ਜਿਹੜਾ ਮਰਜ਼ੀ ਬੰਦਾ ਆ ਕੇ ਨੌਕਰੀਆਂ ਲੈ ਰਿਆ ਹੈ ਜ਼ਮੀਨਾਂ ਲੈ ਰਿਆ ਵੋਟਾਂ ਬਣਾ ਰਿਆ ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਕਿਸੇ ਨਾਲ ਕੋਈ ਵਿਰੋਧ ਆ ਕੋਈ ਨਫ਼ਰਤ ਆ ਪਰ ਜੇ ਦੂਜੇ ਸੂਬਿਆਂ ਦੇ ਕਾਨੂੰਨ ਬਣੇ ਆ ਉਹ ਲੋਕ ਲੜਦੇ ਆ ਜਿਵੇਂ ਮਰਾਠੇ ਲੜਦੇ ਦੇਖੋ ਆਪਣੀ ਬੋਲੀ ਖਾਤਰ ਆ ਦੱਖਣੀ ਬੈਠੇ ਲੜਦੇ ਦੇਖੋ ਤੇ ਪੰਜਾਬ ਵਾਲੇ ਸੁੱਤੇ ਹੀ ਪਏ ਆ ਮਗਰੋਂ ਪਸਤਾਉਂਗੇ ਰੋਮੋਂ ਗਿਆ ਜ Punjab ਲੁਧਿਆਣੇ ਜਾਵੜਿਓ ਅਜਲੰਦਰਵਾਜ ਜੋ ਮਹਾਲੀ ਬਾਜ ਜੋ ਖੰਡ ਬਗ ਜੋ ਉਹ ਲੱਗਦਾ ਹੀ ਨਹੀਂ Punjab ਚ ਫਿਰਦੇ ਹੁੰਨੇ ਆ ਲੱਗਦਾ ਹੀ ਨਹੀਂ Punjab ਚ ਫਿਰਦੇ ਆ ਐਲਾ ਹੋਰ ਹੀ ਸੂਬੇ ਚ ਆ ਗਏ ਆ ਸੋ ਕੀ ਚਾਹੁੰਦੇ ਆ ਵੀ ਇਹ ਕਾਨੂੰਨ ਬਣਾਣਾ ਚਾਹੀਦਾ ਹੱਥ ਖੜੇ ਕਰਕੇ ਇਹ ਦੱਸ ਦੋ ਵੀ Punjab ਚ ਵੀ ਇਹ ਕਾਨੂੰਨ ਬਣਾਣਾ ਚਾਹੀਦਾ ਓਏ ਭਰਾਵੋ ਬਣਾਣਾ ਚਾਹੀਦਾ ਵੀ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ ਬਾਹਰਲਾ ਵੋਟ ਨਾ ਬਣਾ ਸਕੇ ਬਾਹਰਲਾ ਨੌਕਰੀ ਨਾ ਲੈ ਸਕੇ ਦਵਾਰੇ ਹੱਥ ਖੜਾ ਕਰ ਦਿਓ ਚਾਹੀਦਾ ਕਾਨੂੰਨ ਫਿਰ ਇਹਨਾਂ ਦੇ ਝੰਡੇ ਤੇ ਲੈ ਕੇ ਉਹ ਸਿਆਸੀ ਬੰਦਿਆਂ ਦੇ ਕਿ ਅਸਲ ਮੁੱਦੇ ਪੰਜਾਬ ਦੇ ਆ ਹਨ ਨਾ ਦੂਜੇ ਤੀਜੇ ਮੁੱਦੇ ਨਹੀਂ ਹੈਗੇ ਪੰਜਾਬ ਦੇ ਵੀ ਸਾਨੂੰ ਸਰਕਾਰ ਦੇ ਦੇ ਉਹ ਮਾੜਾ ਉਹ ਚੰਗਾ ਇਹ ਦੂਜੇ ਨੂੰ ਭੰਡੀ ਜਾਂਦੇ ਆ ਸੋ ਦੂਜੀ ਗੱਲ ਅੱਜ ਐਸ ਧਰਤੀ ਦੇ ਉੱਤੇ ਆਪਾਂ ਇਕੱਠੇ ਹੋਏ ਆ ਤੁਸੀਂ ਰੱਬ ਵਰਗੇ ਲੋਕ ਹੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹੋ ਕਿ ਕੋਈ ਵੀ ਕੀਮਤ ਜਿਹੜੀ ਮਰਜ਼ੀ ਤੇ ਰਾ ਕੇ ਸਾਡੇ ਤੇ ਲਾਗੂ ਕਰ ਦੇ ਜਿੰਨੇ ਮਰਜ਼ੀ ਪੈਸੇ ਦੇ ਦੇ ਚਾਹੇ ਅਰਬਾਂ ਰੁਪਿਆ ਦੇ ਦੇਣਾ ਅਸੀਂ ਆਪਣਾ ਇੱਕ ਮਰਲਾ ਵੀ ਨਹੀਂ ਦੇਵਾਂਗੇ ਸਹਿਮਤ ਹਾਂ ਇਹ ਆਵਾਜ਼ ਵੀ ਪੂਰੇ ਪੰਜਾਬ ਚ ਜਾਣੀ ਚਾਹੀਦੀ ਹੈ ਵੀ ਕੋਈ ਵੀ ਬੰਦਾ ਜ਼ਮੀਨ ਨਾ ਦੇਵੇ ਜਿਨ੍ਹਾਂ ਨੇ ਜ਼ਮੀਨਾਂ ਵੇਚੀਆਂ ਬਾਈ ਦਸ ਦਾ ਹਵੀ ਵੀ ਕਰੋੜ ਦੇ ਕਿੱਲੇਉ ਦੇਖ ਲਓ ਖੜ ਮਹਾਲੀ ਜੀਰਕਪੁਰ ਕੋਈ ਰੇੜੀ ਲਾਈ ਬੈਠਾ ਗੋਲ ਗੱਪਿਆਂ ਦੀ ਕੋਈ ਰਕਸ਼ਾ ਚ ਲਾਉਂਦਾ ਕੋਈ ਤਨਪੀਆ ਭੂਣ ਚ ਲਾਉਂਦਾ ਕੋਈ ਆਪਣੀਆਂ ਜ਼ਮੀਨਾਂ ਦੇ ਬਣੇ ਹੋਏ ਮੋਲਾਂ ਦੇ ਉੱਤੇ ਦੁਕਾਨਾਂ ਦੇ ਉੱਤੇ ਮਾਰਕੀਟਾਂ ਦੇ ਵਿੱਚ ਸਿਕਿਉਰਿਟੀ ਗਾਰਡ ਲੱਗਿਆ ਖੜਾ ਚੌਕੀਦਾਰ ਲੱਗਿਆ ਖੜਾ 10 10 20 ਕਰੋੜ ਦੇ ਕਿੱਲੇ ਵੇਚ ਨਾਲੇ ਜਿਹੜਾ ਬੰਦਾ ਕਹਿੰਦਾ ਮੈਂ 100 ਕਰੋੜ ਦਾ ਕਿੱਲਾ ਵੇਚ ਦੂੰਗਾ ਮੈਂ 500 ਕਰੋੜ ਇਕੱਠਾ ਕਰ ਲੂੰ ਮੈਂ ਹਜ਼ਾਰ ਕਰੋੜ ਇਕੱਠਾ ਕਰ ਲੂੰ ਕਾਰਖਾਨਾ ਖੋਲੋਗੇ ਜੇ ਕਾਰਖਾਨਾ ਫੇਲ ਹੋ ਗਿਆ ਕੋਈ ਹੋਰ ਕੰਮ ਚਲਾ ਲਿਆ ਕੋਈ ਟਰਾਂਸਪੋਰਟ ਖੋਲ ਲਈ ਉਹ ਫੇਲ ਹੋ ਗਈ ਬੈਂਕ ਚ ਰੱਖ ਦਿਓਗੇ ਜੇ ਬੈਂਕ ਭੱਜ ਗਈ ਆ ਫਰੀਦਕੋਟ ਕੀ ਹੋਇਆ 사ਦਕ 100 ਕਰੋੜ ਰੁਪਇਆ ਲੈ ਕੇ ਬੈਂਕ ਦਾ ਮੈਨੇਜਰ ਉੱਡ ਗਿਆ ਲੈ ਤੁਰੇ ਫਿਰੋ ਮਗਰ ਦੇ ਭਾਲ ਦੇ ਜਾਂ ਪਰਚਾ ਕਰਾ ਦੋਗੇ ਆ ਪਰਲ ਕੰਪਨੀ ਦਾ ਮਾਲਕ ਪੰਗੂ ਲੋਕਾਂ ਦੇ ਅਰਧਾਂ ਖਰਧਾਂ ਲਈ ਰੁਪਇਆ ਲੈ ਕੇ ਭੱਜ ਗਿਆ ਫੜਿਆ ਗਿਆ ਪਰਚੇ ਹੋ ਗਏ ਜੇ ਤਾ ਸਰਕਾਰ ਨੇ ਸਾਰੀ ਉਹਦੀ ਜਾਇਦਾਦ ਜ਼ਬਤ ਕਰ ਲਈ ਪੰਗੂ ਚੜਾਈ ਕਰ ਗਿਆ ਪੰਗੂ ਮਰ ਗਿਆ ਹੁਣ ਜਿਨ੍ਹਾਂ ਨੇ ਪੰਗੂ ਤੋਂ ਪੈਸੇ ਲੈਣੇ ਆ ਉਹ ਪੰਗੂ ਕੋਲ ਤਾਹ ਜਾਣਗੇ ਆ ਕੱਲ ਨੂੰ ਹੱਥ ਮਾਰੋ ਆ ਕੱਲ ਨੂੰ ਚਾਹੇ ਅੱਧਾ ਕਿੱਲਾ ਵੀ ਆ ਕੋਲੇ ਤੁਹਾਨੂੰ ਭੁੱਖਾ ਨਹੀਂ ਬਾਈ ਮਰਨ ਦਿੰਦਾ ਕਿਉਂ ਦੁਨੀਆ ਦੀ ਆਬਾਦੀ ਵੱਧ ਰਹੀ ਹੈ ਭੋਜਨ ਦੀ ਮੰਗ ਵੱਧ ਰਹੀ ਹੈ ਤੇ ਦੁਨੀਆ ਨੂੰ ਕੰਕਰੀਟ ਦਾ ਜੰਗਲ ਦੱਬ ਰਿਹਾ ਪਜਾਉ ਧਰਤੀ ਨੂੰ ਇਸ ਕਰਕੇ ਤੁਹਾਡੀਆਂ ਜ਼ਮੀਨਾਂ ਤੇ ਅੱਖ ਭਰਾਵੋ ਸਾਰਿਆਂ ਦੀ ਆ ਸੋ ਨੂੰ ਇਹੀ ਬੇਨਤੀ ਕਰਦੇ ਆ ਨਾ ਸੋ ਨੂੰ ਬਾਦਲਾਂ ਨੇ ਬਚਾਉਣਾ ਨਾ ਕਾਂਗਰਸੀਆਂ ਨੇ ਨਾ ਬੋਕਰ ਨੇ ਨਾ ਦੂਜੇ ਤੀਜੇ ਬੀਜੇਪੀ ਕਿਸੇ ਹੋਰ ਨੇ ਬਾਦਲ ਵੀ ਕਹਿੰਦੇ ਆ ਪੰਥ ਖਤਰੇ ਚ ਹੈ ਪੰਜਾਬ ਖਤਰੇ ਚ ਹੈ ਜ਼ਮੀਨਾਂ ਦਾ ਬਲੀਆਂ ਲੋਕਾਂ ਦੀਆਂ ਸਾਨੂੰ ਲੈ ਕੇ ਆਓ ਉਹ ਭਰਾਵਾ 2113 ਦੇ ਵਿੱਚ ਲੈਂਡ ਐਕਸ਼ਨ ਐਕਟ ਦਾ ਤੂੰ ਲੈ ਕੇ ਆਇਆ ਪੰਜ ਦੇ ਵਿੱਚ ਬਰਨਾਲੇ ਟ੍ਰਾਈਡਨ ਫੈਕਟਰੀ ਧੌਲੇ ਜੋ ਲੱਗੀ ਐ ਕਿਸਾਨਾਂ ਦੇ ਲੱਤਾਂ ਬਾਹਾਂ 'ਚ ਗੋਲੀਆਂ ਮਾਰੀਆਂ ਪੁਲਿਸ ਨੇ ਸਰਕਾਰ ਨੇ ਮਰਵਾਆਂਗਾ ਲੋਕਾਂ ਦੇ ਸਿਰ ਪਾੜੇ ਐ ਉਹ ਵੀ ਕਹਿੰਦੇ ਅਸੀਂ ਹਿੱਕਾਂ 'ਚ ਗੋਲੀਆਂ ਖਾ ਲਾਂਗੇ ਤੁਹਾਨੂੰ ਜੇ ਕਿਸੇ ਨੇ ਬਚਾਉਣਾ ਮੇਰੀ ਗੱਲ ਚੇਤੇ ਰੱਖਿਓ ਕਿਸੇ ਵੀ ਸਿਆਸੀ ਤਰਨੇ ਨਹੀਂ ਬਚਾਉਣਾ ਤੁਹਾਡੀਆਂ ਜਥੇਬੰਦੀਆਂ ਨੇ ਇਹਨਾਂ ਨੇ ਇਕੱਠੇ ਹੋ ਕੇ ਬਚਾਉਣਾ ਇਹਨਾਂ ਨਾਲ ਜੁੜਜੋ ਜੇ ਬਚਣਾ ਚਾਹੁੰਦੇ ਆ ਸਤਿ ਸ੍ਰੀ ਅਕਾਲ ਕਿਉਂ ਕਿਉਂਕਿ ਇਹ ਉਹ ਧਿਰਾਂ ਨੇ ਜਿਹੜੀਆਂ ਸੋਡੇ ਖਾਤਰ ਨਿਰਸਵਾਰਥ ਲੜ ਰਹੀਆਂ ਨੇ ਇਹਨਾਂ ਨੂੰ ਅੱਜ ਬਦਨਾਮ ਕੀਤਾ ਜਾ ਰਿਹਾ ਹੈ ਇਹ ਝੰਡੇ ਡੰਡਾ ਪਾਉਂਦੇ ਆ ਜੀ ਇਹ ਲੋਕਾਂ ਦੇ ਰਾਹ ਰੋਕਦੇ ਆ ਜੀ ਇਹ ਫੰਡ ਇਕੱਠਾ ਕਰਦੇ ਆ ਜੀ ਜਿਹੜਾ ਬੰਦਾ ਤੁਹਾਨੂੰ ਪਿੰਡ ਪਿੰਡ ਚ ਕਹਿੰਦਾ ਨਾ ਫੰਡ ਇਕੱਠਾ ਕਰਨ ਦੇ ਮਾਰੇ ਕਾ ਚਲੋ ਲੱਗ ਅੱਗੇ ਲਾ ਸਰਕਾਰ ਨਾਲ ਮੱਥਾ ਖਾਣ ਜਿੰਨਾ ਖਾਣਾ ਜੇ ਫੰਡ ਖਾਦਾ ਸਰਕਾਰ ਕੁਲ ਇੰਟੈਲੀਜੈਂਸੀ ਆ ਸੀਆਈਡੀ ਆ ਹੋਂਟਾ ਕੋ ਰਿਕਾਰਡ ਕਿਉਂ ਨਹੀਂ ਸਾਹਮਣੇ ਆਇਆ ਬਈ ਵੀ ਇੰਨੇ ਪਸੇ ਖ